ਅਸੀਂ ਆਏ ਜੀ Citiinfonews nawanshahr ਤੋਂ। ਅ, ਅਸੀਂ ਲੈ ਕੇ ਆਏ ਹਾਂ ਲਾਈਵ ਧਰਨੇ ਦੀਆਂ ਤਸਵੀਰਾਂ ਕੁਛ, ਤੇ ਅਸੀਂ ਸਰ ਜੀ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਹ ਧਰਨਾ ਜਿਹੜਾ ਅੱਜ ਲੱਗਾ ਹੋਇਆ ਹੈ, ਇਹ ਅ, ਕੀ ਸਮੱਸਿਆ ਹੈ ਲੋਕਾਂ ਦੀ, ਕਾਹਦੇ ਕਰਕੇ ਇਹ ਧਰਨਾ ਲੱਗਾ, ਕਿਸ ਚੀਜ਼ ਨੂੰ ਲੈ ਕੇ?
ਮੈਂ ਸੋਹਣ ਸਿੰਘ, ਸੈਕਟਰੀ ਹੱਪੋ ਸੋਸਾਇਟੀ ਤੋਂ ਬੋਲਦਾ। ਗੱਲ ਇਹ ਵੀ ਪੰਜਾਬ ਸਰਕਾਰ ਨੇ ਪੇਂਡੂ ਜਿਹੜੀਆਂ ਸਹਿਕਾਰੀ ਸੁਸਾਇਟੀਆਂ, ਉਹਨਾਂ ਦੇ ਕਰਜ਼ੇ ਮਾਫ ਕੀਤੇ ਸੀਗੇ। ਉਹਦੇ ਵਿੱਚੋਂ ਬਤਾਲੀ ਸੁਸਾਇਟੀਆਂ ਸਾਡੇ ਜ਼ਿਲ੍ਹੇ ਦੀਆਂ ਓਨ ਫੰਡ ਸੁਸਾਇਟੀਆਂ, ਜਿਨ੍ਹਾਂ ਸੁਸਾਇਟੀਆਂ ਨੇ ਆਪਣੇ ਫੰਡਾਂ ਵਿੱਚੋਂ ਪੈਸੇ ਦਿੱਤੇ ਵਾ, ਲੋਕਾਂ ਦੀਆਂ ਅਮਾਨਤਾਂ ਵਿੱਚੋਂ ਪੈਸੇ ਮੋੜੇ ਸੀਗੇ, ਉਹਨਾਂ ਦੇ ਸਰਕਾਰ ਨੇ ਮਾਫ ਨਹੀਂ ਕੀਤੇ। ਜਿਨ੍ਹਾਂ ਸੁਸਾਇਟੀਆਂ ਨੇ ਬੈਂਕ ਤੋਂ ਕਰਜ਼ਾ ਲੈ ਕੇ ਆਪਣੇ ਮੈਂਬਰਾਂ ਨੂੰ ਕਰਜ਼ਾ ਦਿੱਤਾ, ਸਿਰਫ ਉਹਨਾਂ ਦੇ ਮਾਫ ਕੀਤੇ ਆ। ਤੋ ਇਸ ਕਰਕੇ ਅਸੀਂ ਇਸ ਅੱਜ ਧਰਨੇ ਤੇ ਬੈਠੇ ਹਾਂ ਵੀ ਸਰਕਾਰ ਨੇ ਸਾਡੀਆਂ ਸੁਸਾਇਟੀਆਂ ਦੇ ਕਰਜ਼ਾ ਜਿਹੜਾ ਆ ਉਹ ਵੀ ਮਾਫ ਕੀਤਾ ਜਾਵੇ, ਕਿਉਂਕਿ ਪਹਿਲਾਂ ਜਦੋਂ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਉਸ ਵੇਲੇ ਸਾਡੀਆਂ ਸੁਸਾਇਟੀਆਂ ਦੇ ਵੀ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਆ। ਪਰ ਹੁਣ ਸਰਕਾਰ ਨੇ ਇਹ ਸ਼ਰਤ ਲਾਤੀ ਵੀ ਜਿਨ੍ਹਾਂ ਸੁਸਾਇਟੀਆਂ ਨੇ ਬੈਂਕ ਤੋਂ ਕਰਜ਼ਾ ਲੈ ਕੇ ਦਿੱਤਾ, ਸਿਰਫ ਉਹਨਾਂ ਨੂੰ ਹੀ ਮਾਫ ਹੋਣ ਮਾਫ ਕਰਨਾ ਹੈ। ਇਸ ਕਰਕੇ ਜਿਹੜਾ ਆ ਇਹ ਕਿਸਾਨ ਮਜ਼ਦੂਰਾਂ ਦੇ ਵਿੱਚ ਰੋਸ ਵਾ। ਇਸ ਕਰਕੇ ਅੱਜ ਸਾਰੀ ਜਿਹੜੀ ਸੰਗਤ ਉਹ ਧਰਨੇ ਤੇ ਬੈਠੀ ਹੈ।
ਹਾਂਜੀ, ਬਹੁਤ ਬਹੁਤ ਧੰਨ- ਧੰਨਵਾਦ ਜੀ ਤੁਹਾਡਾ। ਹਾਂਜੀ, ਗੱਲ ਕਰਦੇ ਹਾਂ ਜੀ ਜ਼ਿਲ੍ਹਾ ਪ੍ਰਧਾਨ ਸੁਸਾਇਟੀ ਦੇ ਨਾਲ। ਹਾਂਜੀ ਸਰ ਜੀ, ਅ, ਕੀ ਮੰਗਾਂ ਸਰਕਾਰ ਤੋਂ ਤੁਹਾਡੀਆਂ? ਧਰਨਾ ਇਹ ਕਿਸ ਚੀਜ਼ ਦਾ ਚੱਲ ਰਿਹਾ ਅੱਜ?
ਇਹ ਜਿਹੜਾ ਧਰਨਾ ਅੱਜ ਇੱਥੇ ਅ, ਲਗਾਇਆ ਜਾ ਰਿਹਾ, ਇਹਦੇ ਵਿੱਚ ਇਦਾਂ ਹੈਗੀ ਵੀ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਮਜ਼ਦੂਰਾਂ ਦੀ ਕਰਜ਼ਾ ਮਾਫੀ ਕੀਤੀ ਆ, ਉਹਦੇ ਵਿੱਚ ਕੁਛ ਸੁਸਾਇਟੀਆਂ ਜਿਹੜੀਆਂ ਆਪਣੇ ਫੰਡਾਂ ਦੇ ਵਿੱਚੋਂ ਕੰਮ ਕਰਦੀਆਂ, ਉਹ ਲਗਭਗ ਸਾਡੇ ਜ਼ਿਲ੍ਹੇ ਦੀਆਂ ਬਤਾਲੀ ਸੁਸਾਇਟੀਆਂ ਜਿਨ੍ਹਾਂ ਨੂੰ ਇਸ ਕਰਜ਼ਾ ਮਾਫੀ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਸੋ ਅੱਜ ਸਾਡੀ ਇਹੀ ਸਰਕਾਰ ਅੱਗੇ ਅਪੀਲ ਹੈਗੀ, ਇਹੀ ਮੰਗ ਆ ਕਿ ਜਿਸ ਤਰ੍ਹਾਂ ਬਾਕੀ ਜਿਹੜੀਆਂ ਸੁਸਾਇਟੀਆਂ ਜਿਹੜੀਆਂ ਬੈਂਕ ਤੋਂ ਲੋਨ ਲੈ ਕੇ ਉਹ ਮੈਂਬਰਾਂ ਨੂੰ ਦਿੱਤੀਆਂ, ਉਹਨਾਂ ਨੂੰ ਕਰਜ਼ਾ ਮਾਫੀ 'ਚ ਸ਼ਾਮਲ ਕੀਤਾ ਗਿਆ, ਇਸੇ ਤਰ੍ਹਾਂ ਜਿਹੜੀਆਂ ਇਹ ਸਭਾਵਾਂ ਔਨ ਫੰਡ ਹੈਗੀਆਂ ਆ, ਇਹਨਾਂ ਦੇ ਵੀ ਜਿਹੜੇ ਉਹ ਮਜ਼ਦੂਰ ਜਿਹੜੇ ਹੈਗੇ ਆ, ਕਿਸਾਨ ਹੈਗੇ ਆ ਔਰ ਕਿਰਤੀ ਲੋਕ ਆ, ਇਹਨਾਂ ਨੂੰ ਵੀ ਇਸ ਮਾਫੀ ਦਾ ਜਿਹੜਾ ਉਹ ਲਾਭ ਆ ਉਹਨਾਂ ਦੀ ਤਰਜ਼ ਦੇ ਉੱਤੇ ਦਿੱਤਾ ਜਾਵੇ। ਉਸੇ ਸੰਬੰਧ ਦੇ ਵਿੱਚ ਇਹ ਧਰਨਾ ਅੱਜ ਲਗਾਇਆ ਗਿਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲ ਕਰਨ ਲਈ। ਅ, ਹਾਂਜੀ ਮੈਮ, ਤੇ ਕੀ ਚਾਹੁੰਦੇ ਆ ਤੁਸੀਂ ਕਿ ਸਰਕਾਰ ਤੁਹਾਡੀਆਂ ਮੰਗਾਂ ਤੁਹਾਡੀਆਂ ਮੰਗਾਂ ਕੀ ਹੈ ਤੇ ਸਰਕਾਰ ਉਹਨੂੰ ਕਿਸ ਤਰ੍ਹਾਂ ਪੂਰੀਆਂ ਕਰੇ?
ਅਸੀਂ ਆਪਣੇ ਕਰਜ਼ੇ ਜਿਹੜੇ ਸੁਸਾਇਟੀ ਬੈਂਕ ਦੇ ਆ, ਮਾਫ ਕਰਾਉਣਾ ਚਾਹੁੰਦੇ ਆ। ਕਿਸਾਨਾਂ ਦੇ ਕਰਜ਼ੇ ਜਿਹੜੇ ਆ ਲੱਖ, ਦੋ ਦੋ ਲੱਖ ਦੇ ਜਾਂ ਕਰੋੜਾਂ ਦੇ ਮਾਫ ਕਰ ਦਿੱਤੇ ਆ। ਸਾਡੇ ਦਸ ਦਸ ਵੀਹ ਵੀਹ ਹਜ਼ਾਰ ਦੇ ਜਿਹੜੇ ਕਰਜ਼ੇ ਆ, ਉਹ ਮਾਫ ਨਹੀਂ ਸਰਕਾਰ ਕਰ ਰਹੀ। ਜਦੋਂ ਅ- ਵੋਟਾਂ ਵਾਸਤੇ ਸਾਡੇ ਕੋਲ ਆਉਂਗੇ, ਹੁਣ ਵੋਟਾਂ ਨਹੀਂ ਮਿਲੂਗੀਆਂ। ਵੋਟਾਂ ਦੇ ਵਾਸਤੇ ਉਹ ਜੋ ਸਾਡੇ ਕੋਲ ਉਹਨਾਂ ਦੀ ਹਰਕਤਾਂ ਹੋਣਗੀਆਂ, ਅਸੀਂ ਉਹੀ ਕਰਾਂਗੇ।
ਅ, ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਕਰਜ਼ੇ ਮਾਫ ਕੀਤੇ ਜਾਣ, ਬਿਜਲੀ ਦੇ ਬਿੱਲ ਮਾਫ ਕੀਤੇ ਜਾਣ, ਟੂਟੀਆਂ ਦੇ ਬਿੱਲ ਮਾਫ ਕੀਤੇ ਜਾਣ। ਹੋਰ ਸਾਡੇ ਕੋਲ ਕੋਈ ਜ਼ਮੀਨ ਨਹੀਂ। ਜੇ ਸਾਡੇ ਬੱਚੇ ਪੜ੍ਹ ਲਿਖ ਜਾਂਦੇ ਆ, ਉਹਨਾਂ ਨੂੰ ਨੌਕਰੀ ਕੋਈ ਨਹੀਂ। ਸਰਕਾਰਾਂ ਵਾਅਦੇ ਕਰਕੇ ਚਲੇ ਜਾਂਦੀਆਂ ਆ, ਫਿਰ ਬਾਅਦ 'ਚ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦੀਆਂ ਹਨ।
ਠੀਕ ਆ ਜੀ, ਧੰਨਵਾਦ ਜੀ। ਹਾਂਜੀ, ਅ, ਹੋਰ ਤਸਵੀਰਾਂ ਲਾਈਵ ਦਿਖਾਣੇ ਆ ਤੁਹਾਨੂੰ ਧਰਨੇ ਦੀਆਂ।
ਸਾਡੇ ਗਰੀਬਾਂ ਦੇ ਹਿੱਸੇ ਨਹੀਂ ਪਾਏ ਜਾਂਦੇ ਭਿੰਨ ਭੇਦ ਤੋਂ ਬਗੈਰ। ਭਿੰਨ ਭੇਦ ਕੀਤਾ ਜਾਂਦਾ, ਭਿੰਨ ਭੇਦ ਤੋਂ ਬਗੈਰ ਬਰਾਬਰ।